ਪਿੰਦਰ, ਕਿੱਧਰੋਂ ਆਇਆ ਵੇਂ?
ਮੰਮੀ, ਕਣਕਾਂ ਲੱਗਿਆ ਫੇਰਾ ਮਾਰਨ।
ਚੱਲ ਚੰਗਾ ਕੀਤਾ ਈ, ਕਣਕਾਂ ਵੱਲ ਗਿਆ ਹੈ। ਤੇ ਉਹਨੂੰ ਫੋਨ ਕਰਕੇ ਪੁੱਛ ਵੀ ਖਾਦ ਆਈ ਹੈ ਕਿ ਨਹੀਂ ਤੇਰੀ ਅਜੇ?
ਮੰਮੀ, ਰਾਤੀ ਵੀ ਕੀਤਾ ਏ ਫੋਨ।
ਹਾਂ।
ਆਖਣ ਡਿਆ ਅੱਜ ਸ਼ਾਮ ਨੂੰ ਸ਼ਾਇਦ ਆ ਜੇ ਭਾਵੇਂ।
ਤੇ ਪੈਸੇ ਵੀ ਤੂੰ ਉਦਣ ਦੇ ਦੇ ਆਇਆ ਵੇਂ, ਤੇ ਖਾਦ ਵੀ ਲੇਟ ਹੋਣ ਡਈ। ਤੈਨੂੰ ਪਤਾ ਵਾ ਵੀ ਮੀਂਹ ਪਿਆ ਵਾ, ਹੁਣ ਤੇ ਇਹੋ ਹੀ ਟਾਈਮ ਹੁੰਦਾ ਵਾ ਪਾਉਣ ਦਾ।
ਕੋਈ ਨਹੀਂ ਮੰਮੀ, ਇੱਕ ਦੋ ਦਿਨਾਂ ਨਾਲ ਕੁਛ ਨਹੀਂ ਹੋਣਾ ਹੈਗਾ।
ਹੋਣਾ ਕਿਉਂ ਨਹੀਂ ਪੁੱਤਰ, ਦਿਹਾੜੀ ਡੰਗ ਨਾਲ ਵੀ ਫਰਕ ਪੈ ਜਾਂਦਾ ਵਾ ਫਸਲ ਦਾ।
ਹੈ
ਤੇ ਉਹਨੂੰ ਪੁੱਛ ਵੀ ਦੇਣੀ ਹੈ ਕਿ ਨਹੀਂ ਦੇਣੀ?
ਲੈ ਮੰਮੀ, ਦੇਣੀ, ਦੇਣੀ ਕਿਉਂ ਨਹੀਂ ਆ?
ਨਹੀਂ, ਕੀ ਪਤਾ ਵਾ ਲਾਰੇ ਲਾਈ ਜਾਂਦਾ ਵਾ ਤੈਨੂੰ, ਨਾਲੇ ਟਾਈਮ ਹੈ ਹੁਣ ਖਾਦ ਪਾਉਣ ਦਾ।
ਮੰਮੀ, ਕਿਸੇ ਕੋਲ ਵੀ ਹੈ ਨਹੀਂ ਸ਼ਹਿਰ ਖਾਦ, ਮੈਂ ਸਾਰੀਆਂ ਦੁਕਾਨਾਂ ਤੇ ਪਤਾ ਕੀਤਾ ਸੀ।
ਅੱਛਾ।
ਇਹਦੇ ਕੋਲ ਤੇ ਆਪਾਂ ਲਿਆਉਂਦੇ ਹੀ ਹੈਗੇ ਆ।
ਆਹੋ, ਉਹ ਤੇ ਪਤਾ ਵੀ ਹਾੜੀ ਸਾਉਣੀ ਦਿੰਦਾ ਇਹ ਖਾਦ, ਆਹੋ।
ਇਹਨਾਂ ਥੋੜੀ ਖਰਾਬ ਕਰਨਾ ਹੁੰਦਾ।
ਦਵਾਈਆਂ ਵੀ।
ਆਪਾਂ ਕਿਹੜੀ ਨਾਲੇ ਉਧਾਰ ਲਿਆਉਣੀ ਏ?
ਆਹੋ।
ਖਰਾਬ ਤੇ ਅਗਲਾ ਤਾਂ ਹੀ ਕਰੇ ਵੀ ਉਧਾਰ ਲੈਣੀ ਏ।
ਤਾਂ ਹੀ ਤੇ ਮੈਂ ਤੈਨੂੰ ਆਖਣ ਡਈ ਵੀ ਪੈਸੇ ਉਦਣ ਦੇ ਦੇ ਆਇਆ ਮੈਂ, ਤੇ ਦਿਹਾੜੀਓ ਦਿਹਾੜੀ ਪੁੱਤ ਫਰਕ ਪੈਂਦਾ ਜਾਂਦਾ ਫਸਲ ਦਾ।
ਆ ਗਈ ਅੱਜ ਸ਼ਾਮਾਂ ਨੂੰ ਤੇ ਪਾ ਦਾਂਗਾ, ਕੋਈ ਗੱਲ ਨਹੀਂ, ਫਿਕਰ ਨਾ ਕਰੋ, ਮੈਨੂੰ ਵੀ ਟੈਨਸ਼ਨ ਹੈ। ਤੁਹਾਡੇ ਨਾਲੋਂ ਸਗੋਂ ਮੈਨੂੰ ਵੱਧ ਹੈ।
ਆਹੋ, ਉਹ ਤੇ ਗੱਲ ਹੈਗਾ ਵੀ ਤੂੰ ਬਾਹਰ ਬੰਨੇ ਫੇਰਾ ਮਾਰਨ ਜਾਨਾ, ਪਤਾ ਤੇ ਹੈ ਹੀ ਏ।
ਓਦਾਂ ਇੱਕ ਗੱਲ ਹੈਗੀ ਜੀ।
ਹਾਂ।
ਮੀਂਹ ਪਿਆ ਨਾ, ਕਣਕਾਂ ਮੈਂ ਨਾ ਬੜੀਆਂ ਸੋਹਣੀਆਂ ਲੱਗਣ ਡਈਆਂ।
ਚਲੋ ਚਲੋ, ਮਾਲਕ ਕਰਨ ਵਾਲਾ, ਤੈਨੂੰ ਪਤਾ ਪੁੱਤਰ, ਉਹਨੇ ਸਾਰੇ ਥਾਂ ਵਸਾਉਣੇ ਨੇ। ਆਹੋ, ਮੀਂਹ ਪਾ ਦੇ ਤੇ ਆਪੇ ਹਰਿਆਉਲ ਹੋ ਜਾਣੀ ਏ।
ਬਿਲਕੁਲ ਤੇ।
ਉਹ ਮਾਲਕ ਹੀ ਪਾਲਦਾ ਸਭ ਉੱਚੇ ਨੀਵੇਂ ਥਾਂ।
ਚਲੋ ਬਵੋ ਤਾਂ ਅੱਜ ਆ ਵੀ ਦਿਨ ਵੀ ਵਾਹਵਾ ਵਧੀਆ ਹਨਾ ਲੱਗ ਗਿਆ।
ਦਿਨ ਵਾਹਵਾ, ਅੱਜ ਧੁੱਪ ਲੱਗ ਗਈ ਏ, ਨਹੀਂ ਤੇ ਦੋ ਤਿੰਨ ਦਿਨ ਹੋਏ ਨੇ ਬੱਦਲ ਹੀ ਹੋਇਆ ਸੀ। ਤੇ ਚੱਲ ਮੀਂਹ ਪੈ ਗਿਆ ਤੇ ਸਗੋਂ ਵਧੀਆ ਹੋ ਗਿਆ ਵਾ।
ਆਹੋ, ਮੈਂ ਖਾਵਾਂ ਰੋਟੀ।
ਚੱਲ ਜਾ, ਸਵੇਰ ਦਾ ਗਿਆ।
ਪੱਠੇ ਲਿਆਉਣੇ ਆ।
ਆਹੋ, ਫਿਰ ਪੱਠੇ ਲੈ ਆਈਂ ਜਾ ਕੇ।
ਤੂੰ ਇੱਥੇ ਬੈਠੀ ਏ, ਬਾਹਰ ਵੇਖ ਕਿੱਡੀ ਵਧੀਆ ਧੁੱਪ ਲੱਗੀ ਏ, ਨਾਲੇ ਮੰਮੀ ਲਾਗੇ ਬਹਿ ਕਰ, ਗੱਲਾਂ ਬਾਤਾਂ ਕਰੋ।
ਉੱਥੇ ਹੀ ਬੈਠੀ ਹਾਂ, ਹੈ ਨਹੀਂ ਟਿਕਣ ਦਿੰਦੇ। ਕਦੇ ਕੋਈ ਚੀਜ਼ ਲੈ ਆ, ਜੇ ਕੋਈ ਚੀਜ਼ ਨਹੀਂ ਨਾ ਤੇ ਗੱਲਾਂ ਹੀ ਸੁਣਾਈ ਜਾਂਦੇ ਆ, ਤੇ ਮੈਂ ਹਾਰ ਕੇ ਫਿਰ ਉੱਠ ਕੇ ਇੱਥੇ ਆ ਗਈ ਆ। ਹੁਣ ਤੁਹਾਡੇ ਨਾਲ ਵੀ ਤੇ ਡੇ ਹੀ ਨਾ।
ਕਦੋਂ ਮੈਨੂੰ ਕੁਝ ਕਿਹਾ ਨਾ?
ਮੈਨੂੰ ਪਤਾ ਲੱਗਣ ਡਿਆ ਸੀ, ਸੁਣਨ ਡਈ ਸਾਰੀ ਆਵਾਜ਼ ਉਹਨਾਂ ਦੀ।
ਓਏ, ਉਹ ਨਵਦੀਪ ਖਾਦ ਵੱਲੋਂ ਡਈ ਸੀ ਕਹਿਣ ਵੀ ਲੇਟ ਹੋਣ ਡਈ ਕਣਕਾਂ ਨੂੰ।
ਸ਼ੁਕਰ ਕਰੋ ਤੁਹਾਨੂੰ ਖਾਦ ਵੱਲੋਂ ਕਿਹਾ ਵਾ, ਮੈਨੂੰ ਤੇ ਐਵੇਂ ਹੀ ਹੋਰ ਹੀ ਸੁਣਾਈ ਜਾਂਦੇ, ਕਦੀ ਕਿਸੇ ਦੇ, ਕਦੀ ਮੰਮੀ ਹੁਣਾਂ ਵੱਲੋਂ ਕਹਿਣ ਲੱਗ ਪੈਂਦੇ ਆ, ਕਦੀ ਕੋਈ ਗੱਲ ਕਹਿਣ ਲੱਗ ਪੈਂਦੇ। ਮੈਂ ਹਾਰ ਕੇ ਉੱਠ ਕੇ ਅੰਦਰ ਆ ਗਈ ਫਿਰ।
ਚੱਲ ਚੰਗਾ
ਮੈਂ ਚੱਲ ਲੱਗੇ ਰਹੋ।
ਤੂੰ ਅੱਗੋਂ ਕੋਈ ਨਾ ਕਰ।
ਤਾਂ ਹੀ ਮੈਂ ਅੰਦਰ ਆ ਗਈ ਹਾਂ।
ਚੁੱਪ ਰਿਹਾ ਕਰ ਤੇ ਕਿੰਨਾ ਕੁ ਚਿਰ ਕੁਝ ਕਹਿਣਗੇ?
ਹਾਂਜੀ।
ਹਨਾ? ਤੇ ਏਦਾਂ ਕਰ ਹਾਂ, ਰੋਟੀ ਪੱਕੀ ਕਿ ਨਹੀਂ?
ਪੱਕੀ ਆ।
ਲਿਆ, ਮੇਰਾ ਇਰਾਦਾ ਪੱਠੇ ਲੈ ਆਵਾਂ, ਧੁੱਪ ਬੜੀ ਵਧੀਆ ਲੱਗੀ ਏ, ਤਰੇਲ ਲਹਿ ਗਈ ਹੋਣੀ ਏ।
ਲੈ ਕੇ ਆਉਣੀ ਆ।
ਤੇ ਸਬਜ਼ੀ ਕਾਹਦੀ ਬਣੀ ਏ?
ਸਬਜ਼ੀ ਦਾਲ ਬਣਾਈ।
ਯਾਰ, ਦਾਲ ਨੂੰ ਤੇ ਜੀ ਨਹੀਂ ਕਰਨ ਡਿਆ ਮੇਰਾ, ਦਹੀਂ ਨਹੀਂ ਹੈਗਾ?
ਦਹੀਂ ਹੈਗਾ ਵਾ।
ਏਦਾਂ ਕਰ, ਦਹੀਂ ਨਾਲ ਹੀ ਲੈ ਆ, ਨਾਲ ਗੁੜ ਲੈ ਆ, ਦਹੀਂ ਚ ਗੁੜ ਪਾ ਲਾਂਗੇ।
ਲੈ ਆਉਣੀ ਆ।
ਕਵਲ ਘਰ ਹੁੰਦੀ ਤੇ ਝੱਟ ਦੋਵੇਂ ਜਾਣੀਆਂ ਕੰਮ ਕਰ ਲੈਣੀਆਂ ਹਾਂ। ਹਜੇ ਮੇਰਾ ਝਾੜੂ ਲੱਗਣ ਵਾਲਾ ਤੇ ਰਸੋਈ ਦਾ ਵੀ ਸਾਰਾ ਹੀ ਕੰਮ ਪਿਆ ਵਾ।
ਗੁਰਲੀਨ, ਕਿੱਥੇ ਆ?
ਆ ਜੇ ਮੈਂ ਇੱਥੇ ਜੇ।
ਤੇ ਕਰਤਾ ਦੁੱਧ ਗਰਮ?
ਆਹੋ, ਕੀਤਾ ਜੀ, ਲਿਆ।
ਲਿਆ ਫਿਰ ਮੈਂ ਜਾਵਾਂ ਯਾਰ, 12:30 ਹੋ ਗਈ ਓ।
ਮੈਂ ਤੇ ਪਹਿਲਾਂ ਕਰ ਲਿਆ, ਫਿਰ ਮੈਂ ਝਾੜੂ ਲਾਉਣੀ ਆ।
ਤੈਨੂੰ ਪਤਾ ਵੀ ਆ ਮੁੜ ਕੇ ਏਜੰਸੀ ਵਾਲਿਆਂ ਦਾ ਵੀ ਮੁੜ ਕੇ ਉਹਨਾਂ ਕਹਿਣਾ ਲੰਚ ਬ੍ਰੇਕ ਆ ਗਈ ਆ।
ਮੈਨੂੰ ਕੰਮ ਕਰਦਿਆਂ ਜਾਂ ਟਾਈਮ ਲੱਗ ਜਾਣਾ ਤੇ ਭਾਵੇਂ ਕਹਿਣ ਰੋਟੀ ਵੀ ਲਿਆ ਦੇ ਹੁਣ। ਆ ਲਓ, ਤੇ ਨਾਲੇ ਉੱਥੇ ਕਿੰਨਾ ਕੁ ਟਾਈਮ ਲੱਗਣਾ ਵਾ?
ਗੁਰਲੀਨ, ਕੰਮ ਤੇ ਕੋਈ ਨਹੀਂ ਆ, ਤੈਨੂੰ ਪਤਾ ਹੀ ਆ ਵੀ ਨੰਬਰ ਉਹਨਾਂ ਦੇਣੀ ਤੇ ਪਲੇਟ ਲਵਾ ਕੇ ਤੇ ਆ ਜਾਣਾ ਵਾ। ਪਰ ਗੱਲ ਇਹ ਆ ਵੀ ਉੱਥੇ ਗਿਆ ਹੁਣ ਜੇ ਮੰਨ ਲਓ ਜ਼ਿਆਦਾ ਆਏ ਹੋਣ ਹੋਰ ਵੀ ਕਸਟਮਰ ਤੇ ਫੇਰ ਟਾਈਮ ਲੱਗ ਜਾਂਦਾ। ਤੇ ਇੱਕ ਨਾਲੇ 1.5 ਘੰਟੇ ਦੇ ਵਿੱਚ ਉਹਨਾਂ ਦੀ ਲੰਚ ਬ੍ਰੇਕ ਆ ਜਾਂਦੀ ਆ 2 ਤੋਂ 3। ਤਦੇ ਤੇ ਮੈਂ ਕਹਿਣ ਡਿਆ ਟਾਈਮ ਨਾਲ ਜਾਵਾਂ, ਪਰ ਕਰਦਿਆਂ ਕਰਦਿਆਂ ਫੇਰ ਉਹੀ ਟਾਈਮ ਹੋ ਗਿਆ ਵੇਲਾ।
ਸਿਆਲੀ ਦਿਨ ਆ, ਨਿੱਕੇ ਨਿੱਕੇ ਦਿਨ ਹੈਗੇ ਆ, ਝੱਟ ਹੀ 4 ਵਜੇ ਤੇ ਦਿਨ ਡੁੱਬ ਜਾਂਦਾ ਵਾ।
ਦਿਨ ਵੀ ਡੁੱਬ ਜਾਂਦਾ, ਪਰ ਇਹ ਵੀ ਕੰਮ ਜ਼ਰੂਰੀ ਸੀ ਨਾ। ਹੁਣ 1.5 ਮਹੀਨਾ ਤੇ ਇਹਨੂੰ ਆਈ ਨੂੰ ਹੋ ਗਿਆ ਵਾ, ਤੇ ਅੱਗੇ ਵੀ ਇੱਕ ਦਿਨ ਉਹਨਾਂ ਫੋਨ ਕੀਤਾ ਵੀ ਭਾਜੀ ਆਣ ਕੇ ਲੈ ਜਾਓ, ਤੇ ਉਦੋਂ ਨਹੀਂ ਜਾਇਆ ਗਿਆ, ਤੇ ਅੱਜ ਫੇਰ ਕੀਤਾ, ਤੇ ਫਿਰ ਏਦਾਂ ਚੰਗੇ ਨਹੀਂ ਨਾ ਲੱਗੀਦਾ ਹੈਗਾ।
ਹੈ ਤੇ ਸਹੀ ਹੈ, ਤੁਹਾਡਾ ਵੀ ਹੁਣ ਫਿਰ ਡੰਗਰਾਂ ਦਾ ਹੁੰਦਾ ਵਾ। ਤੁਸੀਂ ਵੀ ਆਂਦੇ, ਮੈਂ ਤੁਹਾਨੂੰ ਕਿਹਾ ਚੱਲ ਕਿਸੇ ਕੋਲ ਕਹਿ ਕੇ ਪੱਠੇ ਪਵਾ ਲਾਂਗੇ, ਤੁਸੀਂ ਵੀ ਆਂਦੇ ਵੀ ਚੱਲ ਮੈਂ ਕੁਤਰ ਵੀ ਜਾਵਾਂ, ਕਦੀ ਆਹ ਨਹੀਂ ਤਾਂ ਆਹ ਕਰ ਜਾ।
ਡੰਗਰਾਂ ਦਾ ਏਦਾਂ ਵਾ ਵੀ ਮੈਂ ਪੱਠੇ ਓਦਾਂ ਪਾ ਤੇ ਖੁਰਲੀ ਦੇ ਵਿੱਚ, ਤੇ ਜੇ ਮੈਨੂੰ ਟਾਈਮ ਜ਼ਿਆਦਾ ਲੱਗ ਗਿਆ ਨਾ, ਤੇ ਕਿਸੇ ਨੂੰ ਕਹਿ ਕੇ ਨਾ, ਤੇ ਜਾਂ ਸਾਬੇ ਨੂੰ ਕਹਿ ਕੇ ਤੈਨੂੰ ਕਹੋ ਵੀ ਡੰਗਰ ਜਿਹੜੇ ਆ ਪੱਠਿਆਂ ਦੇ 4 ਕੁ ਵਜੇ ਨਾਲ ਬੰਨ੍ਹ ਦੇ।
ਕੋਈ ਗੱਲ ਨਹੀਂ, ਮੈਂ ਕਹਿ ਦਾਂਗੀ ਵੀਰ ਜੀ ਨੂੰ ਵੀ ਬੰਨ੍ਹ ਦਿਓ। ਜ਼ਿਆਦਾ ਨਾ ਟਾਈਮ ਨਾ ਲਾਇਓ, ਤੁਹਾਨੂੰ ਪਤਾ ਵਾ ਕਵਲ ਵੀ ਘਰ ਹੈ ਨਹੀਂ ਆ।
ਯਾਰ ਟਾਈਮ ਮੈਂ ਕਿਹੜਾ ਕਿਤੇ ਹੋਰ ਜਾਣਾ ਵਾ, ਮੈਂ ਤੇ ਸਿਰਫ ਮੈਨੂੰ ਸੋ ਪਿੱਛੇ ਦੀ ਖਿੱਚ ਹੋਣੀ ਆ ਵੀ ਛੇਤੀ ਜਾਵਾਂ। ਤੇ ਨਾਲੇ ਝਾੜੂ ਦਾ ਤੇਰਾ ਅੱਜ ਕਿਹੜਾ ਟਾਈਮ ਆ?
ਝਾੜੂ ਲਾ ਲਈ ਮੈਂ, ਮਸ਼ੀਨ ਲਾਈ, ਮੈਂ ਚੱਲ ਲੱਗਦੇ ਹੱਥ ਕੱਪੜੇ ਵੀ ਧੁੱਪ ਜਾਣ। ਨਿੱਕੇ ਨਿੱਕੇ ਕੰਮ ਆ, ਕੱਲੀ ਜਾਣੀ ਕੋਲੋਂ ਮੁੱਕਣੇ ਨਹੀਂ ਡੇ। ਅੱਗੇ ਕਵਲ ਹੁੰਦੀ ਤੇ ਚੱਲ ਰਲ ਮਿਲ ਕੇ ਕਰ ਲਈਦਾ ਸੀ।
ਉਹ ਤੇ ਗੱਲ ਤੇਰੀ ਠੀਕ ਆ। ਤੇ ਰੋਟੀ ਤਿਆਰ ਆ ਕਿ ਨਹੀਂ?
ਰੋਟੀ ਹਜੇ ਮੈਂ ਲਾਉਣੀ ਆ। ਰੋਟੀ ਤੁਸੀਂ ਖਾ ਕੇ ਜਾਣੀ, ਫਿਰ ਮੈਂ ਲਾ ਦੇਣੀ, ਕੋਈ ਗੱਲ ਨਹੀਂ ਪਹਿਲਾਂ।
ਓਦਾਂ ਗੁਰਲੀਨ ਇੱਕ ਗੱਲ ਵਾ, ਵੇਖ ਲਾ ਕਵਲ ਤੋਂ ਬਗੈਰ ਨਾ ਏਦਾਂ ਜਿੱਦਾਂ ਤੇਰੇ ਕੋਲ ਕੰਮ ਛੇਤੀ ਹੋਣ ਹੀ ਨਹੀਂ ਡਿਆ ਹੈਗਾ। ਗੁੱਸਾ ਨਾ ਕਰੀਂ ਮੇਰੀ ਗੱਲ ਦਾ ਓਦਾਂ।
ਗੁੱਸਾ ਕਾਹਦਾ ਵਾ, ਹੁਣ ਉਹਦੀ ਨਾ ਗੇਜ ਪੈ ਗਈ ਆ। ਮੈਂ ਤਾਂ ਅੱਗੇ ਆਹਨੀ ਜਿੱਦਣ ਇਹ ਵਿਆਹੀ ਗਈ ਤੇ ਮੈਨੂੰ ਵੀ ਬੜਾ ਔਖਾ ਹੋਣਾ ਵਾ। ਇਹ ਨਾ ਸੋਚਿਓ ਵੀ ਮੈਂ ਕੰਮ ਕਰਕੇ ਕਹਿਣ ਡਈ ਆ, ਮੈਂ ਇਹ ਆਹਨੀ ਆ ਵੀ ਆਪਾਂ ਦੋ ਜਾਣੀਆਂ ਹੋਈਏ ਨਾ, ਸੁੱਖ ਬੜਾ ਹੁੰਦਾ ਵਾ। ਤੇ ਕਿਤੇ ਵੀ ਟਾਈਮ ਤੁਹਾਡਾ ਵੱਧ ਘੱਟ ਲੱਗ ਜੇ ਤੇ ਚੱਲ ਕੋਈ ਗੱਲ ਨਹੀਂ ਹੁੰਦੀ।
ਗੁਰਲੀਨ, ਫਿਰ ਉਹ ਸਿਆਣੇ ਦੀ ਗੱਲ ਤੇ ਸਹੀ ਆ, ਕੱਲਾ ਬੰਦਾ ਤੇ ਕੱਲਾ ਹੀ ਆ, ਤੇ ਦੋ ਹੋ ਜਾਣ ਤੇ ਉਹੀ 11 ਹੋ ਜਾਂਦੇ ਆ। ਤੇ ਨਾਲੇ ਫਿਰ ਤੂੰ ਵੀ ਸਿਆਣੀ ਆ, ਧੀਆਂ ਜਿਹੜੀਆਂ ਨੇ ਵੱਡੇ ਵੱਡੇ ਰਾਜੇ ਰਸਾਲੂ ਨਹੀਂ ਘਰ ਰੱਖ ਸਕੇ, ਤੇ ਇਹਨਾਂ ਵਿਚਾਰੀਆਂ ਨੇ ਤੇ ਇੱਕ ਦਿਨ ਆਪਣੇ ਘਰ ਜਾਣਾ ਹੀ ਹੁੰਦਾ। ਤੇ ਪੇਕੇ ਘਰ ਤੇ ਜਿਹੜਾ ਦਾਣਾ ਪਾਣੀ ਇਹਨਾਂ ਦੇ ਜਿੰਨਾ ਚਿਰ, ਓਨਾ ਚਿਰ ਹੀ ਵਿਚਾਰੀਆਂ ਨੇ ਚੁਗਣਾ ਵਾ।
ਇਹ ਤੇ ਹੈ ਵਾ।
ਧੁਰ ਤੇ ਰੀਤ ਆਈ ਆ, ਪਹਿਲਾਂ ਸਾਡੀ ਮਾਵਾਂ ਵੀ ਆਈਆਂ, ਅਸੀਂ ਵੀ ਅੱਗੋਂ ਆਈਆਂ ਨੇ।
ਤੇ ਇਹ ਆ ਵੀ ਪ੍ਰਮਾਤਮਾ ਚਲੋ ਸਹੀ ਸਲਾਮਤ ਟਾਈਮ ਲਿਆਵੇ ਤੇ ਆਪਣੇ ਅਗਲੇ ਘਰ ਜਾ ਕੇ ਵੀ ਸਹੀ ਸਲਾਮਤ ਇਹ ਵਸਦੀਆਂ ਰਹਿਣ, ਹੱਸਦੀਆਂ ਖੇਡਦੀਆਂ ਰਹਿਣ ਤੇ ਜਿੰਨਾ ਇਹ ਆ ਵੀ ਮਾਪੇ ਵੀ ਤੇ ਭੈਣ ਭਰਾ ਵੀ ਖੁਸ਼ ਰਹਿਣ। ਤੇ ਆਹ ਲੈ ਗੁਰਲੀਨ ਰੱਖ, ਫਿਰ ਮੈਂ ਹੁਣ ਜਾਵਾਂ।
ਚਲੋ।
ਨਾਲੇ ਉਹ ਸੱਚ ਮੈਨੂੰ ਚੇਤਾ ਆ ਗਿਆ, ਵੇਖ ਲਾ ਮੇਰਾ ਵੀ ਦਿਮਾਗ ਫੇਰ ਉੱਥੇ ਜਾ ਕੇ ਤੇ ਫੇਰਾ ਹੀ ਪੈਣਾ ਸੀ। ਉਹ ਪੇਪਰ ਫੇਰ ਮੈਨੂੰ ਚੇਤਾ ਭੁੱਲ ਗਿਆ, ਪੇਪਰ ਅੰਗੀਠੀ ਤੇ ਪਏ, ਉਹ ਫੜਾ ਦੀਂ ਮੈਨੂੰ।
ਉਹ ਮੈਨੂੰ ਵੀ ਚੇਤਾ ਭੁੱਲ ਗਿਆ, ਮੈਂ ਤੁਹਾਨੂੰ ਕਹਿਣਾ ਸੀ ਵੀ ਬਾਅਦ ਚ ਫੋਨ ਕਰਦੇ ਰਹੋਗੇ, ਆਪਣੇ ਡਾਕੂਮੈਂਟ ਲੈ ਜਿਓ।
ਨਹੀਂ ਉਹ ਦੇਈਂ ਯਾਰ, ਨਹੀਂ ਤੇ ਫੇਰ ਐਵੇਂ ਦਿਹਾੜੀ ਖਰਾਬ ਹੋਣੀ ਆ।
ਚਲੋ ਆ ਜਾਓ।
ਚੱਲ ਆ ਵੀ, ਪੱਠਿਆਂ ਦਾ ਤਾਂ ਕੰਮ ਮੁੱਕਿਆ ਹੀ ਨਾ। ਘੜੀ ਕੁ ਠਹਿਰ ਕੇ ਨਾ ਡੰਗਰ ਬੰਨ੍ਹਣੇ, ਹਜੇ ਵਾਹਵਾ ਧੁੱਪੇ ਬੈਠੇ ਨੇ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਹਾਂਜੀ, ਬੜਾ ਵਧੀਆ, ਤੁਸੀਂ ਆਪਣੇ ਸੁਣਾਓ? ਅੱਛਾ, ਆਉਣ ਲੱਗੇ ਹੋ? ਲੈ ਦੱਸ, ਜੇ ਅਸੀਂ ਭਲਾ ਘਰ ਨਾ ਹੁੰਦੇ ਤੇ ਫੇਰ? ਹੁਣ ਤੁਰਨ ਲੱਗੇ ਤੇ ਫੇਰ ਫੋਨ ਕੀਤਾ ਤੁਸੀਂ। ਹਾਂਜੀ, ਨਹੀਂ ਨਹੀਂ, ਘਰੇ ਹੀ ਆ। ਕੋਈ ਨਹੀਂ, ਤੁਸੀਂ ਆਓ, ਮੈਂ ਤੇ ਤੁਹਾਨੂੰ ਕਦੋਂ ਦੀ ਉਡੀਕਣ ਡਈ ਆ। ਹਾਂਜੀ, ਕੋਈ ਨਹੀਂ, ਕੋਈ ਨਹੀਂ, ਠੀਕ ਆ। ਲੈ ਦੱਸ, ਖੁਸ਼ੀ ਤੇ ਹੋਣੀ ਆ, ਖੁਸ਼ੀ ਕਿਉਂ ਨਹੀਂ ਹੋਣੀ ਮੈਨੂੰ? ਹਾਂਜੀ, ਚਲੋ, ਹਾਂਜੀ, ਠੀਕ ਹੈ, ਕੋਈ ਨਹੀਂ, ਚੰਗਾ। ਪਿੰਦਰ ਪਤਾ ਨਹੀਂ ਕਿੱਥੇ, ਉਹਨਾਂ ਨੂੰ ਦੱਸਦੀ ਆ ਕਿ ਮੰਮੀ ਹੁਣੀ ਆਉਣ ਲੱਗੇ ਨੇ। ਆ ਗਏ ਜੇ?
ਹਾਂ।
ਤੇ ਤੁਸੀਂ ਸ਼ਹਿਰ ਜਾਣਾ ਵਾ?
ਸ਼ਹਿਰ ਤੇ ਨਹੀਂ ਜਾਣਾ, ਕਿਉਂ?
ਤੇ ਫਿਰ ਜੇ ਨਹੀਂ ਨਾ ਜਾਣਾ ਤੇ ਤਿਆਰੀ ਵੱਟੋ ਤੇ ਸ਼ਹਿਰੋਂ ਹੋ ਕੇ ਆਓ।
ਗੱਲ ਕੀ, ਬੜੀ ਖੁਸ਼ ਲੱਗਣ ਡਈ ਏਂ?
ਗੱਲ ਹੀ ਬੜੀ ਖੁਸ਼ੀ ਵਾਲੀ ਆ।
ਮੈਨੂੰ ਦੱਸ ਛੱਡ।
ਮੰਮੀ ਹੁਣਾਂ ਨੇ ਆਉਣਾ, ਉਹਨਾਂ ਦਾ ਫੋਨ ਆਇਆ ਵਾ।
ਉਹ ਲੈ।
ਤੁਰ ਵੀ ਪਏ ਨੇ ਪਿੰਦਰ, ਫੇਰ ਫੋਨ ਕੀਤਾ ਉਹਨਾਂ ਨੇ।
ਅੱਛਾ।
ਤੇ ਤੁਸੀਂ ਜਾਓ ਹਾਂ ਤੇ ਦਵਾ ਦਵ ਚਾਹ ਪਾਣੀ ਦਾ ਸਮਾਨ ਲੈ ਆਓ ਜਾ ਕੇ।
ਤੂੰ ਮੈਨੂੰ ਹੁਣ ਦੱਸਣ ਡਈ ਏਂ?
ਮੈਨੂੰ ਵੀ ਹੁਣ ਹੀ ਪਤਾ ਲੱਗਾ ਵਾ, ਹੁਣੇ ਫੋਨ ਕੀਤਾ ਉਹਨਾਂ ਨੇ।
ਤੇ ਜੇ ਅਸੀਂ ਘਰ ਹੀ ਨਾ ਹੁੰਦੇ ਤੇ ਫੇਰ?
ਉਹੀ ਗੱਲ ਤੇ ਮੈਂ ਉਹਨਾਂ ਨੂੰ ਕਹੀ ਸੀ ਤੇ ਕਹਿੰਦੇ ਤੁਸੀਂ ਕਿੱਥੇ ਜਾਣਾ ਸੀ?
ਆਉਣ ਕੌਣ ਕੌਣ ਲੱਗੇ?
ਮੰਮੀ ਤੇ ਮਹਿਤਾਬ ਆਉਣ ਲੱਗੇ ਨੇ।
ਅੱਛਾ, ਠੀਕ ਆ।
ਤੇ ਨਾਲੇ ਮੰਮੀ ਨੂੰ ਵੀ ਦੱਸ ਦਿਓ, ਉਡੀਕਦੇ ਰਹਿੰਦੇ ਨੇ।
ਕੋਈ ਨਹੀਂ, ਮੰਮੀ ਨੂੰ ਦੱਸਣਾ, ਦੱਸਣਾ ਕਿਉਂ ਨਹੀਂ ਆ?
ਨਾਲੇ ਖੁਸ਼ ਹੋ ਜਾਣਗੇ ਉਹ ਵੀ।
ਫਿਰ ਏਦਾਂ ਕਰਾਂ, ਮੈਂ ਸ਼ਹਿਰੋਂ ਹੋ ਕੇ ਆਵਾਂ।
ਹਾਂਜੀ, ਹੋ ਆਓ।
ਕਿਉਂਕਿ ਉਹਨਾਂ ਘੰਟਾ ਕੁ ਤਾਂ ਲੱਗ ਹੀ ਜਾਣਾ ਉਹਨਾਂ ਨੂੰ।
ਇੰਨਾ ਕੁ ਟਾਈਮ ਲੱਗਣਾ ਹੈ।
ਇੰਨਾ ਕੁ ਟਾਈਮ ਮੈਨੂੰ ਵੀ ਲੱਗ ਜਾਣਾ।
ਤੇ ਨਾਲੇ ਦੱਸ ਦੇ ਕਿਹੜੀ ਕਿਹੜੀ ਚੀਜ਼ ਲਿਆਉਣੀ ਏ।
ਜੋ ਤੁਹਾਡਾ ਦਿਲ ਕਰੂਗਾ ਨਾ, ਤੁਸੀਂ ਲੈ ਆਇਓ। ਤੁਹਾਨੂੰ ਵੀ ਪਤਾ ਤੁਸੀਂ ਕਿਹੜੇ ਨਿਆਣੇ ਹੋ।
ਯਾਰ, ਮੈਨੂੰ ਦੱਸ ਕੀ ਪਤਾ, ਮੈਂ ਫਿਰ ਬਿਸਕੁਟ ਭੁਜੀਆ ਲੈ ਆਵਾਂਗਾ।
ਉਹ ਤੇ ਘਰੇ ਵੀ ਹੈਗਾ ਵਾ, ਮੰਮੀ ਨੇ ਰੱਖਿਆ ਅਲਮਾਰੀ ਚ ਲੌਕ ਲਾ ਕੇ।
ਚੱਲ ਫਿਰ ਵੀ ਏਦਾਂ ਕਰਾਂਗਾ, ਗੁਲਾਬ ਜਾਮਣ, ਬਰਫੀ।
ਹਾਂ, ਲੈ ਆਇਓ।
ਇਹ ਤੇ ਲੈ ਆਂਦੀਆਂ।
ਹਾਂਜੀ।
ਤੇ ਕੋਲਡ ਡਰਿੰਕ ਲੈ ਆਵਾਂਗਾ ਨਾ, ਕਿਹੜੇ ਰੋਜ਼ ਤੁਰੇ ਨੇ।
ਲੈ ਆਇਓ, ਆਹੋ।
ਤੇ ਸਬਜ਼ੀਆਂ ਚ?
ਸਬਜ਼ੀਆਂ ਚ ਪਨੀਰ ਲੈ ਆਇਓ, ਹਾਂ।
ਪਨੀਰ ਆਪਣੇ ਦੁੱਧ ਦਾ ਫਟਾਓ ਹਾਂ, ਜ਼ਰੂਰੀ ਮਿਲਾਵਟ ਵਾਲਾ ਲੈਣਾ ਜੇ?
ਚਲੋ।
ਦੁੱਧ ਹੈਗਾ ਏ।
ਬਣਾ ਲਾਂਗੀ, ਮੈਂ ਕਿਹਾ ਟਾਈਮ ਲੱਗ ਜਾਣਾ ਵਾ ਹੁਣ।
ਵੇਖ ਲੈ, ਉਹ ਕੋਈ ਨਹੀਂ, ਬਣਾ ਲਈਂ ਤੂੰ ਇਹੋ ਹੀ।
ਚਲੋ ਠੀਕ ਹੈ, ਗੋਭੀ
ਕਿਹੜਾ ਹੁੰਦੇ ਰੋਟੀ ਖਾਣ ਡਹਿ ਪੈਣੀ ਉਹਨਾਂ ਨੇ।
ਹਾਂ, ਠੀਕ ਹੈ, ਕੋਈ ਨਹੀਂ।
ਫਿਰ ਏਦਾਂ ਕਰਨਾ, ਮੈਂ ਹੋ ਕੇ ਆਵਾਂ।
ਜਾਓ ਫਿਰ ਜਲਦੀ।
ਆਹੋ।
ਮੈਂ ਤਿਆਰੀ ਕਰਦੀ ਉਹਨਾਂ ਦੇ ਆਉਂਦੇ।
ਕਰੋ, ਕਰੋ। ਮੰਮੀ।
ਹਾਂ।
ਇਹ ਰੁਪਈਆ 1000 ਕੁ ਦਿਓ ਹਾਂ।
1000 ਰੁਪਈਆ ਤੂੰ ਕੀ ਕਰਨਾ ਵਾ?
ਮੰਮੀ, ਪ੍ਰਾਹੁਣੇ ਆਉਣ ਲੱਗੇ ਜੇ।
ਅੱਛਾ, ਪ੍ਰਾਹੁਣੇ ਆਉਣ ਲੱਗੇ ਨੇ?
ਹਾਂ।
ਕਿਹੜੇ ਪ੍ਰਾਹੁਣੇ ਆਉਣ ਲੱਗੇ ਨੇ?
ਉਹੋ ਜਿਨ੍ਹਾਂ ਨੂੰ ਤੁਸੀਂ ਉਡੀਕਦੇ ਰਹਿੰਦੇ ਹੋ, ਤੁਹਾਡੀ ਕੁੜਮਣੀ ਆਉਣ ਲੱਗੀ ਏ।
ਅੱਛਾ, ਸ਼ੁਕਰ ਹੈ ਕਿ ਉਹਨਾਂ ਨੂੰ ਵੀ ਰਾਹ ਆਇਆ ਵੀ ਧੀ ਵਿਆਹੀ ਹੈ ਤੇ ਚੱਲ ਜਾ ਕੇ ਤੇ ਮਿਲ ਗਿਲ ਆਉਨੇ ਆਂ।
ਚੱਲ ਮੰਮੀ, ਕੋਈ ਗੱਲ ਨਹੀਂ, ਏਦਾਂ ਹੀ ਏ। ਤੇ 2000 ਰੁਪਈਆ ਤੇ ਮੈਂ ਸ਼ਹਿਰੋਂ ਕੋਈ ਚੀਜ਼ ਲੈ ਆਵਾਂ ਖਾਣ
ਮੇਰੀ ਸੁਣ ਗੱਲ, ਉਹ ਭੁੱਖੇ ਹੀ ਘਰੋਂ ਆਉਣੇ ਨੇ?
ਮੰਮੀ, ਫੇਰ ਵੀ ਚਾਹ ਪਾਣੀ ਨਾਲ ਸਮਾਨ ਤੇ ਚਾਹੀਦਾ ਹੀ ਹੈ ਨਾ।
ਤੇ ਘਰ ਵੇਖਿਆ ਹੈਗਾ, ਭੁਜੀਆ ਵੀ ਹੈਗਾ, ਬਿਸਕੁਟ ਵੀ ਹੈਗੇ ਨੇ।
ਮੰਮੀ, ਤੁਸੀਂ ਵੀ ਨਾ ਨਿਆਣਿਆਂ ਵਾਲੀਆਂ ਗੱਲਾਂ ਕਰਦੇ ਜੇ। ਉਹਨਾਂ ਪਹਿਲੀ ਵਾਰੀ ਆਉਣਾ ਏ, ਉਹ ਚੀਜ਼ਾਂ ਰੱਖ ਤੇ ਅੱਗੇ ਚੰਗੀ ਲੱਗੀਦਾ ਏ।
ਚੱਲ ਠੀਕ ਹੈ, ਮੈਂ ਤੈਨੂੰ ਦੇਨੀ ਆਂ 500 ਰੁਪਈਆ ਤੇ ਸਬਜ਼ੀ ਵੀ ਵਿੱਚੋਂ ਲੈ ਆਈਂ ਤੇ ਉਹਨਾਂ ਲਈ ਖਾਣ ਪੀਣ ਨੂੰ ਵੀ ਲੈ ਆਈਂ ਤੇ ਜਿਹੜੇ ਵਧਣਗੇ ਨਾ, ਉਹ ਲਿਆ ਕੇ ਮੈਨੂੰ ਦੇਣੇ ਨੇ।
ਮੰਮੀ, 500 ਚੋਂ ਕੀ ਵਧਣਾ ਵਾ? ਉਹਦੇ ਨਾਲ ਸਮਾਨ ਵੀ ਨਹੀਂ ਆਉਣਾ ਪੂਰਾ।
ਤੇ ਤੂੰ ਕਿੰਨਾ ਕੁ ਲਿਆਉਣਾ ਵਾ ਭਲਾ? ਕਿਲੋ ਦੋ ਸਬਜ਼ੀ ਲੈ ਆਏਗਾ ਤੇ ਇੱਕ ਡੱਬਾ ਲੈ ਆਏਗਾ।
ਉਹ ਚਲੋ ਦੋ ਸਹੀ।
ਚੱਲ ਆ।
800 ਕਰ ਦੋ। ਚੱਲ, 500 ਮੇਰੇ ਕੋਲ ਵੀ ਹੈਗਾ ਵਾ, ਸਾਰ ਹੀ ਲਵਾਂਗਾ।
ਆ ਲੈ।
ਮੰਮੀ, ਹਾਵੀ ਦੇ ਦਿਓ ਹਾਂ।
ਜੇ ਇੰਨੇ ਬੜੇ ਨੇ।
ਮੰਮੀ, ਜੇ ਥੁੜ ਗਏ ਤੇ ਫੇਰ? ਹਾਂ, ਕਿੰਨੇ ਨੇ?
ਇਹ 200 ਹੀ।
200 ਕਿੱਥੇ, 150 ਰੁਪਈਆ ਵਾ।
150 ਹੀ ਆ। ਹਾਂ। ਸਾਰੇ ਤੂੰ ਥੋੜੇ ਖਰਚ ਲੈਣੇ ਨੇ।
ਮੰਮੀ, ਜਿੰਨੇ ਵਧਣਗੇ ਲੈ ਆਵਾਂਗਾ, ਠੀਕ ਆ?
ਚੱਲ ਵਧਾ ਕੇ ਵੀ ਲਿਆਈਂ, ਇਹ ਥੋੜਾ ਵੀ ਸਾਰੇ ਖਰਚ ਕੇ ਘਰ ਆਣ ਕੇ ਤੇ ਮੈਨੂੰ ਆਖੇਂਗਾ ਵੀ ਮੰਮੀ ਖਰਚੇ ਗਏ ਨੇ, ਘਰ ਪੈਸੇ ਦੀ ਲੋੜ ਹੁੰਦੀ ਆ।
ਮੰਮੀ, ਤੁਹਾਨੂੰ ਵੀ ਪਤਾ ਮਹਿੰਗਾਈ ਕਿੰਨੀ ਏ।
ਮੈਨੂੰ ਪਤਾ ਵਾ ਮਹਿੰਗਾਈ ਏ, ਪਰ ਹਿਸਾਬ ਹਿਸਾਬ ਨਾਲ ਚੀਜ਼ ਲਿਆਈਂ ਨਾ।
ਮੰਮੀ, ਮੈਂ ਨਿਆਣਾ ਦੱਸੋ?
ਫਿਰ ਮੇਰੀ ਗੱਲ ਸੁਣ, ਵਧ ਗਈਆਂ ਤੇ ਕਿਸ ਕੰਮ ਨੇ?
ਮੈਂ ਵਾਧੂ ਥੋੜਾ ਚੀਜ਼ਾਂ ਲੈ ਆਉਣੀਆਂ ਨੇ। ਨਹੀਂ ਲਿਆਉਂਦਾ ਵੱਧ, ਠੀਕ ਆ?
ਚੱਲ ਠੀਕ ਹੈ, ਜਾ ਭਰਾਵਾ। ਹਿਸਾਬ ਨਾ ਕੋਈ ਤੁਹਾਨੂੰ ਪੁੱਛੇ, ਜਿੰਨੇ ਹੋਣ ਤੁਸੀਂ ਤੇ ਓਨੇ ਹੀ ਖਾ ਆਉਂਦੇ ਹੋ।
ਪਿੰਦਰ, ਥੋੜਾ ਛੇਤੀ ਆ ਜਾਓ, ਜ਼ਿਆਦਾ ਟਾਈਮ ਨਾ ਲਾਇਓ, ਚੰਗਾ?
ਨਵਦੀਪ, ਹੁਣ ਆਉਣ ਜਾਣ ਤੇ ਟਾਈਮ ਲੱਗਣਾ ਹੀ ਏ, ਅੱਧਾ ਘੰਟਾ ਤਾਂ ਲੱਗ ਹੀ ਜਾਣਾ।
ਅਦਰਕ ਤੇ ਹਰੀਆਂ ਮਿਰਚਾਂ ਵੀ ਲੈ ਆਇਓ, ਉਹ ਨਹੀਂ ਹੈਗਾ। ਚੇਤੇ ਨਾਲ ਲੈ ਕੇ ਆਇਓ।
ਲੈ ਆਵਾਂਗਾ। ਟਮਾਟਰ?
ਟਮਾਟਰ ਹੈਗੇ, ਸਰ ਜਾਣਾ ਵਾ।
ਚੱਲ ਠੀਕ ਆ, ਆ ਗਿਆ ਬਸ ਮੈਂ।
ਠੀਕ ਆ।
ਵੇਖ, ਲੱਗ ਵੀ ਪਈ ਏ। ਉਹ ਭਾਵੇਂ ਜੇ ਘਰੋਂ ਤੁਰੇ ਵੀ ਨਾ ਹੋਣ ਤੇ ਉਹਨਾਂ ਨੂੰ ਤਾਂ ਆਉਂਦਿਆਂ ਨੂੰ ਗੰਢੇ ਹੀ ਖਵਾਲਣੇ ਨੇ।
ਮੰਮੀ, ਮੈਂ ਕਿਹਾ ਚੱਲ ਆਉਂਦਿਆਂ ਨੂੰ ਉਹਨਾਂ ਨੇ ਸਾਰਾ ਤਿਆਰੀ ਤਿਊਰੀ ਕਰ ਲੈਣੀ ਆ, ਮੁੜ ਕੇ ਆਉਣਗੇ ਤੇ ਗੱਲਾਂ ਬਾਤਾਂ ਕਰਾਂਗੀ ਬਹਿ ਕੇ ਉਹਨਾਂ ਦੇ ਨਾਲ।
ਆਹੋ, ਬੜੇ ਚਿਰਾਂ ਦੀ ਵਿਛੜੀ ਹੈ ਨਾ, ਉੱਥੋਂ ਹੀ ਆਈ ਹੈ ਤੂੰ।
ਮੰਮੀ, ਉਹ ਨਹੀਂ ਗੱਲ ਹੈਗੀ। ਮੈਂ ਕਿਹਾ ਚੱਲ ਚੁੱਲ੍ਹੇ ਤੇ ਸਬਜ਼ੀ ਪਾਣੀ ਬਣਾਉਣਾ ਵਾ ਤੇ ਆਉਂਦਿਆਂ ਨੂੰ ਸਾਰੀ ਤਿਆਰੀ ਹੋਊਗੀ ਤੇ ਫੇਰ ਹੀ ਅਗਲਿਆਂ ਨੂੰ ਖਵਾਵਾਂਗੇ। ਟਾਈਮ ਵੀ ਤੇ ਕਿੰਨਾ ਲੱਗ ਜਾਂਦਾ ਉੱਥੇ, ਕਦੀ ਅੱਗ ਬੁਝ ਗਈ ਤੇ ਕਦੇ ਬਲ ਗਈ।
ਮੇਰੀ ਸੁਣ ਗੱਲ, ਚੁੱਲ੍ਹੇ ਤੇ ਨਹੀਂ ਕੰਮ ਕਰਨਾ ਸਾਰਾ, ਉਹਦੇ ਤੇ ਕਰਨਾ ਗੈਸ ਤੇ ਹੀ। ਇਹ ਕਾਹਦੇ ਲਈ ਹੈ? ਆਏ ਗਏ ਵਾਸਤੇ। ਤਾਂ ਹੀ ਤੇ ਮੈਂ ਤੁਹਾਨੂੰ ਆਹਨੀ ਆ ਕਿ ਅੱਗੇ ਪਿੱਛੇ ਘਰ ਦਾ ਕੰਮ ਕਰ ਲਿਆ ਕਰੋ, ਕਿਸੇ ਆਇਆ ਗਿਆ ਸਾਰਾ ਕੰਮ ਉੱਥੇ ਕਰਨਾ ਹੈ। ਤੇ ਨਾਲੇ ਤੇਰੇ ਮੰਮੀ ਹੁਣਾਂ ਨੇ ਆਖਣਾ ਵਾ ਵੀ ਗੈਸ ਹੀ ਨਹੀਂ ਚਲਾਉਂਦੇ ਹੈਗੇ, ਸਾਰਾ ਕੰਮ ਉਹਨਾਂ ਦੇ ਆਇਆ ਨਾ ਉੱਥੇ ਹੀ ਕਰੀਂ।
ਸ਼ੁਕਰ ਆ ਮੰਮੀ, ਕਿਤੇ ਤੁਸੀਂ ਵੀ ਆਪਣੇ ਮੂੰਹੋਂ ਕਿਹਾ ਵੀ ਗੈਸ ਤੇ ਕੰਮ ਕਰ ਲਈਂ।
ਸ਼ੁਕਰ ਵਾਲੀ ਕੋਈ ਗੱਲ ਨਹੀਂ ਗੀ ਇਹ। ਉਹ ਤੇ ਹੁਣ ਤੇਰੇ ਪੇਕਿਆਂ ਨੇ ਆਉਣਾ ਤੇ ਮੈਂ ਤਾਂ ਤੈਨੂੰ ਆਖਣ ਡਈ ਆ। ਜੇ ਕਿਸੇ ਹੋਰ ਨੇ ਆਉਣਾ ਹੁੰਦਾ ਨਾ ਤੇ ਸਾਰਾ ਕੰਮ ਮੈਂ ਤੇਰੇ ਕੋਲ ਚੁੱਲ੍ਹੇ ਤੇ ਕਰਾਉਣਾ ਸੀ।
ਉਹ ਤੇ ਮੰਮੀ ਮੈਨੂੰ ਪਹਿਲਾਂ ਹੀ ਪਤਾ ਸੀ। ਮੈਂ ਵੀ ਸੋਚਾਂ ਵੀ ਇਹ ਕਿੱਧਰੋਂ ਦਿਨ ਚੜਿਆ ਜਿਹੜਾ ਮੈਨੂੰ ਕਹਿੰਦੇ ਕਿ ਤੂੰ ਗੈਸ ਤੇ ਕੰਮ ਕਰ ਲਈਂ।
ਕਿਸੇ ਆਇਆ ਗਿਆ ਦਾ ਵੀ ਰੱਖਣਾ ਪੈਂਦਾ ਵਾ ਪਰਦਾ। ਤੇ ਨਾਲੇ ਚੱਲ ਜਦੋਂ ਉਹਨਾਂ ਨੇ ਆਉਣਾ ਵਾ ਨਾ, ਮੈਂ ਕੋਲ ਬਵਾਂਗੀ, ਤੂੰ ਹੋਰ ਕੰਮ ਧੰਦਾ ਕਰ ਲਈਂ। ਤੇ ਨਾਲੇ ਮੈਂ ਇਹਨਾਂ ਨੂੰ ਕੁਝ ਕਹਿਣਾ ਵਾ।
ਮੰਮੀ, ਕੀ ਕਹਿਣਾ ਤੁਸੀਂ ਉਹਨਾਂ ਨੂੰ?
ਆਖਣਾ ਹੀ ਹੋਏਗਾ ਕੁਝ ਨਾ ਕੁਝ, ਤੈਨੂੰ ਕੀ ਇਹ ਗੱਲ ਦਾ ਫਿਕਰ ਹੈ? ਤੇਰੀ ਸਿਹਤ ਤੇ ਤਾਂ ਕੋਈ ਅਸਰ ਹੀ ਨਹੀਂ।
ਹਾਏ ਹਾਏ, ਕਹਿਣਾ ਕੀ, ਮੈਨੂੰ ਵੀ ਦੱਸ ਦੋ।
ਤੂੰ ਨਾ ਉਹਨਾਂ ਦੇ ਆਉਂਦਿਆਂ ਨੂੰ ਸਾਰਾ ਕੰਮ ਧੰਦਾ ਕਰਕੇ ਤੇ ਵਿਹਲੀ ਹੋ ਜੀਂ। ਜੋ ਮੈਂ ਕਹਿਣਾ ਹੋਏਗਾ ਮੈਂ ਕਹਿ ਦਾਂਗੀ, ਤੂੰ ਇਹ ਨਾ ਗੱਲ ਮੈਨੂੰ ਪੁੱਛ।
ਕਿੱਡੇ ਚਲਾਕ ਆ ਕਿ ਅਗਲਿਆਂ ਨੂੰ ਨਾ ਪਤਾ ਲੱਗੇ ਵੀ ਸਾਡੀ ਕੁੜੀ ਕਿੱਦਾਂ ਕੰਮ ਕਰਦੀ। ਇਹ ਉਹਨਾਂ ਦੇ ਸਾਹਮਣੇ ਤੂੰ ਗੈਸ ਤੇ ਕਰਨਾ ਵਾ ਤੇ ਓਦਾਂ ਮੈਂ ਮਰਦੀ ਰਹਿੰਦੀ ਆ ਸਾਰਾ ਦਿਨ।